ਗੁਰੂ ਅਮਰਦਾਸ ਮਹਾਰਾਜ ਜੀ ਦੇ ਦੋ ਸਾਹਿਬਜ਼ਾਦੇ ਬਾਬਾ ਮੋਹਣੀ ਜੀ ਤੇ ਬਾਬਾ ਮੋਹਰ ਜੀ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਹੁਣ ਬਾਬਾ ਮੋਹਨ ਜੀ ਦੇ ਅੰਦਰ ਉਹ ਭਰੋਸਾ ਨਹੀਂ ਸੀ, ਨਾ ਬਾਬਾ ਮੋਹਰੀ ਜੀ ਦੇ ਅੰਦਰ ਸੀ। ਤਾਂ ਸਮਾਂ ਆਇਆ ਕਿ ਬਾਬਾ ਜੇਠਾ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਗੁਰਿਆਈ ਮਿਲੀ ਹੈ। ਸਾਧ ਸੰਗਤ ਉਹ ਖਾਲੀ ਰਹਿ ਗਏ, ਭਾਵੇਂ ਚਾਹੁੰਦੇ ਸੀ ਪਰ ਨਹੀਂ ਮਿਲੀ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਤਿੰਨ ਸਾਹਿਬਜ਼ਾਦੇ, ਬਾਬਾ ਪ੍ਰਿਥੀਆ, ਬਾਬਾ ਮਹਾਂਦੇਵ ਤੇ ਸਭ ਤੋਂ ਸਰੀਰ ਦੀ ਉਮਰ ਕਰਕੇ ਛੋਟੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਭਾਈ ਪ੍ਰਿਥੀਏ ਨੂੰ ਪਤਾ ਸੀ ਕਿ ਗੁਰੂ ਰਾਮਦਾਸ ਮਹਾਰਾਜ ਜੀ ਨੇ ਭਾਣਾ ਵਰਤਾ ਦੇਣਾ, ਕਿ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕੀਤੇ ਹੋਏ ਸੀਗੇ। ਤੇ ਭਾਈ ਪ੍ਰਿਥੀਆ ਪੰਚਮ ਪਾਤਸ਼ਾਹ ਜੀ ਨੂੰ ਨੇੜੇ ਨਹੀਂ ਸੀ ਲੱਗਣ ਦਿੰਦਾ, ਦੂਰ ਰੱਖਦਾ ਸੀ। ਸਾਧ ਸੰਗਤ ਜਦੋਂ ਲਾਹੌਰ ਤੋਂ ਗੁਰੂ ਰਾਮਦਾਸ ਮਹਾਰਾਜ ਦੇ ਵੱਡੇ ਭਰਾ ਆਏ, ਆਪਸ ਵਿੱਚ ਪਰਿਵਾਰ ਇੱਕ ਸਨ, ਵੀ ਇਹ ਇਹਨਾਂ ਉਹ ਭਰਾ ਲੱਗਦੇ ਸੀ ਸ਼ਰੀਕੇ ਵਿੱਚੋਂ ਤੇ ਇਹਨਾਂ ਦੇ ਤਾਇਆ ਜੀ ਲੱਗਦੇ ਸੀ। ਭਾਈ ਪ੍ਰਿਥੀ ਨੂੰ ਕਿਹਾ ਵੀ ਉਹ ਕਹਿੰਦੇ ਸਾਡੇ ਲੜਕੇ ਦੀ ਸ਼ਾਦੀ ਹੈ, ਜਾਓ ਤੁਸੀਂ। ਅਸੀਂ ਗਏ, ਉੱਥੇ ਸੰਗਤ ਬਹੁਤ ਹੋ ਜਾਣੀ ਹੈ। ਉਹਨੇ ਕਿਹਾ ਜੀ ਮੇਰੇ ਬਿਨਾਂ ਤੇ ਕੰਮ ਨਹੀਂ ਚੱਲਣਾ ਇੱਥੇ। ਭਾਈ ਪ੍ਰਿਥੀਆ ਕਹਿੰਦਾ, ਕਹਿੰਦਾ ਜੀ ਮੇਰੇ ਬਿਨਾਂ ਨਹੀਂ ਕੰਮ ਚੱਲਣਾ, ਇਹਨਾਂ ਨੂੰ ਭੇਜ ਦਿਓ। ਪੰਚਮ ਪਾਤਸ਼ਾਹ ਸ੍ਰੀ ਅਰਜਨ ਦੇਵ ਜੀ ਹੁਕਮ ਮੰਨ ਕੇ ਚਲੇ ਗਏ। ਵਿਰਾਗ ਪਿਆਰ ਵਿੱਚ ਚਿੱਠੀਆਂ ਵੀ ਪਾਈਆਂ, ਪਰ ਉਹ ਚਿੱਠੀਆਂ ਭਾਈ ਪ੍ਰਿਥੀ ਨੇ ਗੁਰੂ ਰਾਮਦਾਸ ਮਹਾਰਾਜ ਤੱਕ ਪਹੁੰਚਣ ਨਹੀਂ ਦਿੱਤੀਆਂ। ਹੀ ਤੀਸਰੀ ਚਿੱਠੀ ਵਿਰਾਗ ਦੀ ਜਦ ਲਿਖੀ ਤੇ ਨਾਲ ਸਿੱਖ ਨੂੰ ਸਮਝਾਇਆ ਵੀ ਇਹ ਪਹੁੰਚਾਉਣੀ ਹੈ। ਉਹਨੂੰ ਸਾਰਾ ਦੱਸਿਆ ਸੀ। ਭਾਈ ਪ੍ਰਿਥੀ ਨੇ ਆਪਣੇ ਬੰਦੇ ਖੜਾ ਖੜੇ ਕੀਤੇ ਸੀ। ਕਿੱਥੋਂ ਆਇਆ? ਕਹਿੰਦਾ ਜਿੱਥੋਂ ਆਇਆ। ਕਿਹਨੂੰ ਮਿਲਣਾ? ਕਹਿੰਦੇ ਜਿਹਨੂੰ ਮਿਲਣਾ। ਕਿੱਥੇ ਜਾਣਾ? ਕਹਿੰਦੇ ਜਿੱਥੇ ਜਾਣਾ। ਉਹ ਪੱਤਰਕਾ ਵਿਰਾਗ ਭਰੀ ਗੁਰੂ ਰਾਮਦਾਸ ਮਹਾਰਾਜ ਦਿੱਤੀ। ਮਹਾਰਾਜ ਕਹਿੰਦੇ ਜਾਓ ਬੁਲਾਓ ਉਹਨਾਂ ਨੂੰ। ਬੁਲਾਇਆ। ਜਿਸ ਵੇਲੇ ਉੱਤੇ ਲਿਖਿਆ ਸੀ ਨੰਬਰ ਤਿੰਨ, ਕਹਿੰਦੇ ਪਹਿਲਾਂ ਵੀ, ਕਹਿੰਦੇ ਹਾਂਜੀ ਦੋ। ਪਤਾ ਕੀਤਾ, ਉਹ ਤੇ ਭਾਈ ਪ੍ਰਿਥੀਆ ਰੱਖ ਕੇ ਬੈਠਾ ਸੀ। ਪਹਿਲਾਂ ਮੰਨਿਆ ਨਹੀਂ, ਮੰਗਾਈਆਂ। ਕਹਿੰਦਾ ਜੀ ਜੇ ਇਹ ਲਿਖ ਸਕਦੇ, ਮੈਂ ਵੱਡਾ, ਮੈਂ ਨਹੀਂ ਲਿਖ ਸਕਦਾ, ਮੈਂ ਤੁਹਾਡੇ ਪਿਆਰ 'ਚ ਲਿਖੀਆਂ ਨੇ। ਕਹਿੰਦੇ ਫਿਰ ਅੱਗੇ ਲਿਖ ਫਿਰ ਹੁਣ ਤੂੰ। ਇਹ ਸ਼ਬਦ ਸੰਪੂਰਨ ਨਹੀਂ ਹੋਇਆ। ਸ਼ਬਦ ਸੰਪੂਰਨ ਹੋਣਾ ਜਿਹਨੂੰ ਗੁਰਿਆਈ ਮਿਲਣੀ ਹੈ।
ਉਹਨੂੰ ਕੁਛ ਆਵੇ ਨਾ। ਖੈਰ ਭਾਈ ਪ੍ਰਿਥਵੀ ਦਾ ਕੀਤਾ ਨਹੀਂ ਹੋਇਆ, ਗੁਰਿਆਈ ਮਿਲੀ ਪੰਚਮ ਪਾਤਸ਼ਾਹ ਜੀ ਨੂੰ। ਤੇ ਮੇਰੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹੁਣ ਗੁਰਿਆਈ ਤੁਹਾਨੂੰ ਮਿਲ ਗਈ ਹੈ, ਇਹ ਸ਼ਬਦ ਸੰਪੂਰਨ ਕਰੋ। ਤੇ ਫਿਰ ਪੰਚਮ ਪਾਤਸ਼ਾਹ ਜੀ ਨੇ ਉਚਾਰਨ ਕੀਤਾ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ।
ਘਰ ਮੈਂ ਪਾਇਆ।
ਇਹ ਫਿਰ ਇੱਥੇ ਇਹ ਸ਼ਬਦ ਫਿਰ ਉਹਨਾਂ ਸੰਪੂਰਨ ਕੀਤਾ ਸੀ ਸਾਧ ਸੰਗਤ। ਭਾਈ ਪ੍ਰਿਥੀਆ ਖਾਲੀ ਰਹਿ ਗਿਆ। ਦਿਮਾਗ ਸੀ, ਚਲਾਕੀ ਸੀ, ਪਰ ਨਹੀਂ ਚੱਲੀ ਸਾਧ ਸੰਗਤ। ਮੇਰੇ ਸਤਿਗੁਰ ਕਹਿੰਦੇ ਨੇ, ਚਤਰਾਈ ਨਾ ਚਤੁਰਭੁਜ ਪਾਈਐ, ਭੋਲੇ ਭਾਵ ਮਿਲੈ ਰਗੜਾਇਆ।
ਰਗੜਾਇਆ
ਸਹਿ ਸਿਆਣਪਾਂ ਲੱਖ ਹੋਏ ਇੱਕ ਨਾ ਚੱਲੈ ਨਾਲ।
ਨਾਲ।
ਕਹਿੰਦੇ ਕਹਿੰਦੇ ਦੁਨਿਆਵੀ ਚਤਰਾਈਆਂ ਨਾਲ, ਦੁਨਿਆਵੀ ਸਿਆਣਪਾਂ ਨਾਲ ਪ੍ਰਾਪਤ ਨਹੀਂ ਹੁੰਦੀ ਹੈ। ਨਾ ਤੂੰ ਆਵੈਂ ਵਸ ਕਿਤੈ ਸਿਆਣਪ, ਉਹ ਤੇ ਪਿਆਰ ਦੇ ਵਸ ਹੈ। ਇਸ ਕਰਕੇ ਭਾਈ ਇੱਥੇ ਤੇ ਨਿਮਰਤਾ ਤੇ ਅਰਦਾਸ ਚੱਲਦੀ ਹੈ।